ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨੇ ਦਿੜ੍ਹਬਾ ਵਿਖੇ ਪਦਮ ਸ਼੍ਰੀ ਕੌਰ ਸਿੰਘ ਅਤੇ ਕਬੱਡੀ ਦੇ ਕੌਮਾਂਤਰੀ ਕੋਚ ਗੁਰਮੇਲ ਸਿੰਘ ਦੀ ਯਾਦ ਦੇ ਵਿੱਚ ਇੱਕ ਮਲਟੀਪਰਪਸ ਸਟੇਡੀਅਮ ਦਾ ਨੀਂਹ ਪੱਥਰ ਰੱਖਣ ਸਮੇਂ ਪਹੁੰਚੇ, ਤਾਂ ਉਸ ਸਮੇਂ ਡਿਪਟੀ ਕਮਿਸ਼ਨਰ ਸੰਗਰੂਰ ਅਤੇ ਹੋਰ ਅਧਿਕਾਰੀ ਉਹਨਾਂ ਦਾ ਸਵਾਗਤ ਕਰਦੇ ਹੋਏ।
ਤੇ ਖੇਡਾਂ ਨੂੰ ਪਿਆਰ ਕਰਦੇ ਨੇਗੇ। ਔਰ ਸਾਡੇ ਸਾਰੇ ਸਾਥੀਆਂ ਦੀ ਵੀ ਮੰਗ ਸੀਗੀ ਕਿ ਇੱਕ ਅੱਛਾ ਇੰਡੋਰ ਖੇਡ ਸਟੇਡੀਅਮ ਹੋਣਾ ਚਾਹੀਦਾ, ਜਿੱਥੇ ਸਾਡੇ ਬੱਚੇ ਜਿਹੜੇ ਨੇਗੇ ਉਹ ਖੇਡ ਕੇ ਹਲਕਾ ਦਿੜ੍ਹਬਾ ਦਾ ਨਾਮ, ਪਿੰਡ ਦਿੜ੍ਹਬਾ ਦਾ ਨਾਮ ਨੈਸ਼ਨਲ ਲੈਵਲ ਤੇ, ਇੰਟਰਨੈਸ਼ਨਲ ਲੈਵਲ ਤੇ ਚਮਕਾ ਸਕਣ, ਕਿਉਂਕਿ ਬਹੁਤ ਲੰਬੇ ਸਮੇਂ ਤੋਂ ਪੂਰੇ ਪੰਜਾਬ ਦੇ ਅੰਦਰ ਨਹੀਂ, ਦੇਸ਼ਾਂ ਵਿਦੇਸ਼ਾਂ ਦੇ ਵਿੱਚ ਵੀ ਦਿੜ੍ਹਬੇ ਨੂੰ ਇਸ ਲਈ ਜਾਣਿਆ ਜਾਂਦਾ ਗਾ ਕਿ ਦਿੜ੍ਹਬੇ ਦੀ ਕਬੱਡੀ ਜਿਹੜੀ ਆ, ਬੜੀਆਂ ਵੱਡੀਆਂ ਵੱਡੀਆਂ ਕੀਰਤੀਮਾਨ ਸਥਾਪਿਤ ਕਰਦੀ ਆ। ਬੜੇ ਬੜੇ ਜਿਹੜੇ ਉਹਨਾਂ ਨੇ ਰਿਕਾਰਡ ਸਥਾਪਿਤ, ਉਹ ਦਿੜ੍ਹਬੇ ਦੇ ਨਾਂ ਤੇ ਬੋਲਦੇ ਨੇਗੇ। ਸੋ ਅੱਜ ਸਾਰਿਆਂ ਦੀ ਮੰਗ ਸੀਗੀ, ਮੇਰੇ ਨਾਲ ਜਿਨ੍ਹਾਂ ਨੇ ਬਾਕਸਿੰਗ ਦੇ ਅੰਦਰ ਬਹੁਤ ਵੱਡਾ ਆਪਣਾ ਨਾਮ ਪੈਦਾ ਕੀਤਾ, ਸਰਦਾਰ ਕੌਰ ਸਿੰਘ ਜੀ, ਜਿਨ੍ਹਾਂ ਨੂੰ ਪਦਮ ਸ਼੍ਰੀ ਅਵਾਰਡ ਵੀ ਮਿਲਿਆ ਹੋਇਆ ਸੀ, ਉਸ ਦੁਨੀਆ 'ਚ ਨਹੀਂ ਰਹੇ। ਉਹਨਾਂ ਦੀ ਧਰਮ ਪਤਨੀ ਜੀ, ਸਰਦਾਰ ਗੁਰਮੇਲ ਸਿੰਘ ਜੀ, ਜਿਨ੍ਹਾਂ ਨੇ ਕਬੱਡੀ ਦਾ, ਮੈਂ ਸਮਝਦਾ, ਬੂਟਾ ਦਿੜ੍ਹਬੇ ਚ ਲਾਇਆ, ਉਹਨੂੰ ਪਾਲ ਪਲੋਸ ਕੇ ਵੱਡਾ ਕੀਤਾ, ਉਹ ਵੀ ਇਸ ਦੁਨੀਆ 'ਚ ਨਹੀਂ ਰਹੇ। ਉਹਨਾਂ ਦੀ ਵੀ ਧਰਮ ਪਤਨੀ ਮੇਰੇ ਨਾਲ ਨੇ। ਉਹਨਾਂ ਦੋਨਾਂ ਨੇ ਅੱਜ ਦੇ ਇਸ ਇੰਡੋਰ ਸਟੇਡੀਅਮ ਦਾ ਨੀਂਹ ਪੱਥਰ ਰੱਖਿਆ ਹੈਗਾ। ਔਰ ਜਿੱਥੇ 11 ਖੇਡਾਂ ਹੋਇਆ ਕਰਨਗੀਆਂ, ਜਿਹਦੇ ਵਿੱਚ ਸਭ ਤੋਂ ਪਹਿਲਾਂ ਕਬੱਡੀ, Volleyball, basketball, badminton, table tennis, judo, gymnastic, weight lifting, gym, wrestling, boxing, squash court, side football, handball, ਇਹ ਸਾਰੀਆਂ ਗੇਮਾਂ ਜਿਹੜੀਆਂ ਇਸ ਇੰਡੋਰ ਸਟੇਡੀਅਮ 'ਚ ਹੋਇਆ ਕਰਨਗੀਆਂ। ਮੈਂ ਸਮਝਦਾ ਸਾਡੇ ਬੱਚਿਆਂ ਨੂੰ ਕਬੱਡੀ ਤੋਂ ਇਲਾਵਾ ਵੀ ਹੋਰਨਾਂ ਗੇਮਾਂ ਜਿਹੜੇ ਇੰਟਰਸਟ ਰੱਖਦੇ ਨੇ ਬੱਚੇ, ਉਹਨਾਂ ਨੂੰ ਇੱਕ ਬਹੁਤ ਵੱਡਾ ਮੌਕਾ ਮਿਲੂਗਾ ਆਪਣੇ ਆਪ ਨੂੰ ਸਾਬਤ ਕਰਨ ਦਾ, ਆਪਣੇ ਆਪ ਨੂੰ ਸਥਾਪਿਤ ਕਰਨ ਦਾ। ਸੋ ਅੱਜ ਦਾ ਨੀਂਹ ਪੱਥਰ ਰੱਖਿਆ ਗਿਆ ਔਰ ਇਹਦੀ ਕੀਮਤ ਜਿਹੜੀ ਆ 7 ਕਰੋੜ 20 ਲੱਖ ਰੁਪਏ, 7 ਕਰੋੜ 20 ਲੱਖ ਰੁਪਏ ਕੀਮਤ ਆਉਣੀ ਆ। ਸੋ ਇੱਕ ਸਾਲ ਦੇ ਅੰਦਰ ਬਣ ਕੇ ਤਿਆਰ ਹੋਊਗਾ। ਸੋ ਬਹੁਤ ਵੱਡੀ ਇੱਕ ਸਹੂਲਤ ਜਿਹੜੀ ਆ ਅੱਜ ਸਰਦਾਰ ਭਗਵੰਤ ਸਿੰਘ ਮਾਨ, ਮਾਨਯੋਗ ਮੁੱਖ ਮੰਤਰੀ ਸਾਹਿਬ ਦੀ ਅਗਵਾਈ 'ਚ ਉਹ ਹਲਕਾ ਦਿੜ੍ਹਬਾ ਨੂੰ ਮਿਲੀ ਆ।
Thank you ਜੀ।
ਇੱਕ ਸਰ, ਬੱਸ ਸਟੈਂਡ।